ਬੀਤੀ ਦੇਰ ਸ਼ਾਮ ਬਟਾਲਾ 'ਚ ਸਥਿਤੀ ਬਣੀ ਤਣਾਅਪੂਰਨ। ਰਿਹਾਇਸ਼ੀ ਇਲਾਕੇ 'ਚ ਕੋਲਡ ਸਟੋਰ 'ਚ ਜ਼ਹਿਰੀਲੀ ਗੈਸ ਅਮੋਨੀਆ ਹੋਈ ਲੀਕ। ਸਮੇਂ ਰਹਿੰਦੇ ਫਾਇਰ ਵਿਭਾਗ ਦੇ ਕਰਮਚਾਰੀਆਂ ਤੇ ਪੰਜਾਬ ਪੁਲਿਸ ਨੇ ਪਹੁੰਚ ਕੇ ਸਥਿਤੀ ਕੀਤੀ ਕਾਬੂ, ਵੱਡਾ ਹਾਦਸਾ ਹੋਣੋਂ ਟਲਿਆ। ਬਟਾਲਾ ਵਿਖੇ ਦੇਰ ਸ਼ਾਮ ਕਾਹਨੂੰਵਾਨ ਰੋਡ ਤੋਂ ਕੁਝ ਸਥਾਨਕ ਲੋਕਾਂ ਨੇ ਫਾਇਰ ਵਿਭਾਗ ਨੂੰ ਸੂਚਨਾ ਦਿੱਤੀ ਕਿ ਉਹਨਾਂ ਦੇ ਇਲਾਕੇ 'ਚ ਸਥਿਤੀ ਬਰਫ਼ ਬਣਾਉਣ ਵਾਲੀ ਫੈਕਟਰੀ ਵਿੱਚ ਗੈਸ ਲੀਕ ਹੋ ਰਹੀ ਹੈ, ਜਿਸ ਦੀ ਸੂਚਨਾ ਮਿਲਦੇ ਹੀ ਫਾਇਰ ਵਿਭਾਗ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਤਾਂ ਇਹ ਪਾਇਆ ਗਿਆ ਕਿ ਉਸ ਇਲਾਕੇ 'ਚ ਇੱਕ ਕੋਲਡ ਸਟੋਰ ਹੈ, ਜਿਸ 'ਚੋਂ ਜ਼ਹਿਰੀਲੀ ਗੈਸ ਅਮੋਨੀਆ ਗੈਸ ਲੀਕ ਹੋ ਰਹੀ ਸੀ ਅਤੇ ਉੱਥੇ ਸਟੋਰ ਦੀ ਸੰਭਾਲ ਕਰਨ ਵਾਲਾ ਮਕੈਨਿਕ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਲੀਕੇਜ ਤੇ ਕਾਬੂ ਪਾ ਲਿਆ ਗਿਆ। ਉੱਥੇ ਹੀ ਮੌਕੇ ਉੱਤੇ ਪਹੁੰਚੇ ਫਾਇਰ ਅਫਸਰ ਅਤੇ ਪੁਲਿਸ ਥਾਣਾ ਸਿਵਲ ਲਾਈਨ ਦੇ ਐਸਐਚਓ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਸਮਾਂ ਰਹਿੰਦੇ ਸੂਚਨਾ ਮਿਲ ਗਈ ਸੀ ਅਤੇ ਉਹ ਆਪਣੀਆਂ ਟੀਮਾਂ ਨਾਲ ਮੌਕੇ ਤੇ ਪਹੁੰਚੇ ਹਨ ਅਤੇ ਇਹ ਵੱਡਾ ਹਾਦਸਾ ਹੋਣ ਤੋਂ ਬਚਾਅ ਹੋਇਆ ਹੈ। ਜ਼ਿਕਰਯੋਗ ਹੈ, ਇਸ ਇਲਾਕੇ 'ਚ ਸਾਲ 2018 'ਚ ਵੀ ਬਰਫ਼ ਬਣਾਉਣ ਵਾਲੀ ਫੈਕਟਰੀ 'ਚ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨਾਲ ਕੁਝ ਲੋਕਾਂ ਦੀਆਂ ਜਾਨਾਂ ਵੀ ਗਈਆਂ ਸਨ ਅਤੇ ਸਥਿਤੀ ਵੀ 2 ਦਿਨ ਬਾਅਦ ਕਾਬੂ ਹੇਠ ਆਈ ਸੀ।
ਮੈਂ ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ। ਇੱਥੇ ਸਾਨੂੰ 7:30 ਵਜੇ ਕੋਲ ਆਈ ਹੈ ਦਫ਼ਤਰ ਰਾਜਵੰਤ ਸਿੰਘ ਦੀ ਕਿ ਕਾਹਨੂੰਵਾਨ ਰੋਡ ਦੇ ਉੱਤੇ ਜਿਹੜੀ Ice ਫੈਕਟਰੀ ਆ, ਉੱਥੇ ਅਮੋਨੀਆ ਗੈਸ ਲੀਕ ਹੋ ਗਈ ਆ। ਤੇ ਅਸੀਂ ਮੌਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ। ਤੇ ਜਦੋਂ ਅਸੀਂ Ice ਫੈਕਟਰੀ ਆ ਕੇ ਦੇਖੀ ਆ ਤੇ ਉਹ ਠੀਕ ਸੀਗੀ, ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ। ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ, ਜ਼ਿਮੀਂਦਾਰਾ ਕੋਲਡ ਸਟੋਰ, ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ। ਤੇ ਉਹਨਾਂ ਨੇ ਕਹਿ ਲਓ ਵੀ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ। ਤੇ ਕਹਿ ਲਓ ਵੀ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ, ਪਰ ਉਹਨਾਂ ਦੀ ਮੁਸਤੈਦੀ ਨਾਲ ਇਹ ਟਲ ਗਈ ਆ, ਉਹਨਾਂ ਨੇ ਲੀਕੇਜ ਨੂੰ ਬੰਦ ਕਰ ਲਿਆ।
ਸਰ, ਕਿੰਨੀ ਕੁ ਖਤਰਨਾਕ ਸੀ ਇਹ ਗੈਸ?
ਖਤਰਨਾਕ ਤਾਂ ਜੀ ਇਹ ਬਹੁਤ ਆ। ਇਹ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਡੈੱਡ ਕਰਦੀ ਆ, ਬੰਦਾ ਅਨਕੌਂਸ਼ੀਅਸ ਹੋ ਜਾਂਦਾ। ਜੇ ਤੁਸੀਂ ਕਹਿ ਲਓਗੇ ਵੀ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ। ਹਾਂ, ਤੇ ਜਾਨ ਵੀ ਜਾ ਸਕਦੀ ਇਹਦੇ ਨਾਲ।
ਕਿਸੇ ਨੂੰ ਨੁਕਸਾਨ ਵੀ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ।
ਜਿਹੜਾ ਕੋਲਡ ਸਟੋਰ ਹੈ, ਕਾਹਦਾ ਹੈਗਾ ਵਾ?
ਇਹ ਆਲੂਆਂ ਦਾ ਕੋਲਡ ਸਟੋਰ।
ਵੈਸੇ ਰਿਹਾਇਸ਼ੀ ਜਗ੍ਹਾ ਤੇ ਇਹ ਅਲਾਉਡ ਹੁੰਦੇ ਆ?
ਨਹੀਂ, ਹੁੰਦੇ ਤਾਂ ਹੈ ਨਹੀਂ ਕਿ ਇਦਾਂ ਨਾ, ਇਹ ਪਹਿਲਾਂ ਦੇ ਬਣੇ ਆ, ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ।
ਰਿਹਾਇਸ਼ੀ ਬਾਅਦ ਚ ਬਣਿਆ?
ਇਹ ਰਿਹਾਇਸ਼ੀ ਬਾਅਦ ਚ ਬਣਿਆ।
ਕੋਈ ਐਨਓਸੀ ਦਾ ਕੁਝ ਹੁੰਦਾ ਇਹਨਾਂ ਵਾਸਤੇ?
ਹਾਂ ਹਾਂ, ਬਿਲਕੁਲ ਹੁੰਦਾ। ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ, ਉਹਨਾਂ ਤੋਂ ਕਰਦੇ ਹਾਂ ਕਨਫਰਮ। ਹਾਂਜੀ।
ਹਾਂਜੀ ਸਰ, ਇਹ ਜਿਹੜੀ ਗੈਸ ਲੀਕ ਹੋਈ ਹੈ, ਇਹਦੇ ਬਾਰੇ ਦੱਸ ਦਿਓ।
ਦੇਖੋ, ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਤੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਂਕੀ ਇੰਚਾਰਜ ਸਰਦਾਰ ਸੁਖਾਨ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਇਮੀਡੀਏਟਲੀ ਮੌਕੇ ਤੇ ਆਇਆ। ਬਾਕੀ ਠੀਕ ਠਾਕ ਆ, ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ, ਉਹਨਾਂ ਨੇ ਕਾਬੂ ਪਾ ਲਿਆ।
ਸਰ, ਕਾਹਦਾ ਸਟੋਰ ਸੀ ਹੈਗਾ ਇਹ? ਸਟੋਰ ਕਾਹਦਾ ਸੀ ਜਿਹਦੇ 'ਚ ਇਹ ਗੈਸ ਲੀਕ ਹੋਈ ਹੈ?
ਕੋਲਡ ਸਟੋਰ ਆ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈ।
ਠੀਕ ਹੈ ਸਰ।